ਨਵੇਂ ਸਾਲ 'ਚ ਆਪਾਂ ਪਹਿਲੀ ਵਾਰੀ ਮਿਲ ਰਹੇ ਹਾਂ। ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਪਰਿਵਾਰ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ। ਪਰਮਾਤਮਾ ਕਰੇ ਇਹ ਸਾਲ ਤੁਹਾਡੇ ਲਈ ਬੜਾ ਖੁਸ਼ੀਆਂ ਲੈ ਕੇ ਆਇਆ ਹੋਵੇ। ਤੇ ਸਾਥੀਓ, ਮੁੱਦਾ ਤੇ ਉਹੀ ਹੈ, ਉਹ ਮੁੱਦਾ ਜਿਹੜਾ ਪੰਜਾਬ ਦੇ ਗਲਿਆਰਿਆਂ ਦੇ ਵਿੱਚ, ਮੀਡੀਆ ਦੇ ਗਲਿਆਰਿਆਂ ਦੇ ਵਿੱਚ ਔਰ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਹਮੇਸ਼ਾ ਹੀ ਚਰਚਾ ਦੇ ਵਿੱਚ ਰਿਹਾ ਹੈਗਾ। ਔਰ ਚਰਚਾ ਦੇ ਵਿੱਚ ਇਸ ਕਰਕੇ ਰਿਹਾ ਕਿ ਧੱਕਾ ਹਮੇਸ਼ਾ ਹੁੰਦਾ ਹੈ। ਤੇ ਮੇਰੀ ਮੁਰਾਦ ਆ ਚੰਡੀਗੜ੍ਹ ਤੋਂ। ਚੰਡੀਗੜ੍ਹ ਉਹ ਮੁੱਦਾ ਆ ਜੋ ਹਮੇਸ਼ਾ ਹੀ ਇੱਕ ਭਖਦਾ ਮੁੱਦਾ ਰਿਹਾ ਹੈਗਾ। ਔਰ ਜੇ ਮੈਂ ਇਤਿਹਾਸਿਕ ਤੌਰ ਤੇ ਗੱਲ ਕਰਾਂ, ਰਾਜਨੀਤਿਕ ਤੌਰ ਤੇ ਗੱਲ ਕਰਾਂ, ਆਰਥਿਕ ਤੌਰ ਤੇ ਗੱਲ ਕਰਾਂ, ਸਮਾਜਿਕ ਤੌਰ ਤੇ ਗੱਲ ਕਰਾਂ, ਤਾਂ ਜਿਹੜਾ ਚੰਡੀਗੜ੍ਹ ਆ, ਚੰਡੀਗੜ੍ਹ ਦੇ ਉੱਤੇ ਪੰਜਾਬ ਦਾ ਜਿਹੜਾ ਪਹਿਲਾ ਹੱਕ ਹੈ ਤੇ ਪੰਜਾਬ ਦਾ ਹੀ ਹੱਕ ਹੈਗਾ। ਕਿਉਂਕਿ ਚੰਡੀਗੜ੍ਹ ਨੂੰ ਬਣਾਉਣ ਲੱਗਿਆਂ ਪੰਜਾਬ ਦੇ ਸਤਾਈ ਪਿੰਡ ਜਿਹੜੇ ਕਿ ਖਰੜ ਹਲਕੇ ਦੇ ਅੰਡਰ ਆਉਂਦੇ ਆ, ਉਹਨਾਂ ਨੂੰ ਉਜਾੜ ਕੇ ਚੰਡੀਗੜ੍ਹ ਨੂੰ ਵਸਾਇਆ ਗਿਆ ਸੀ। ਔਰ ਉਸ ਵਕਤ ਦੇ ਰਾਜਨੀਤਿਕ ਕਾਰਨਾਂ ਕਰਕੇ ਜਿਹੜਾ ਹੈਗਾ ਪੰਜਾਬ ਦਾ ਬਟਵਾਰਾ ਕੀਤਾ ਗਿਆ ਉੱਨੀ ਸੌ ਛਿਆਹਠ ਦੇ ਵਿੱਚ ਇੱਕ ਨਵੰਬਰ ਨੂੰ, ਤੇ ਜਦੋਂ ਪੰਜਾਬ ਦੇ ਵਿੱਚ ਰੀਆਰਗੇਨਾਈਜੇਸ਼ਨ ਐਕਟ ਬਣਾ ਕੇ ਪੰਜਾਬ ਅਤੇ ਹਰਿਆਣਾ ਨੂੰ ਵੱਖਰਾ ਕੀਤਾ ਗਿਆ। ਅਸੀਂ ਸਾਰੇ ਜਾਣਦੇ ਹਾਂ ਕਿ ਉਸ ਵਕਤ ਜਿਹੜਾ ਹੈਗਾ ਟੈਂਪਰੇਰੀ ਫੇਜ਼ਸ ਦੇ ਉੱਤੇ ਚੰਡੀਗੜ੍ਹ ਨੂੰ ਪੰਜਾਬ ਔਰ ਕਿਹਾ ਗਿਆ ਸੀ ਉਸ ਸਮੇਂ ਦੇ ਹੁਕਮਰਾਨਾਂ ਵੱਲੋਂ ਕਿ ਇਹ ਟੈਂਪਰੇਰੀ ਅਰੇਂਜਮੈਂਟ, ਜਦੋਂ ਹਰਿਆਣਾ ਆਪਣੇ ਅਰੇਂਜਮੈਂਟਸ ਖੁਦ ਕਰਨਾ, ਆਪਣੇ ਪ੍ਰਸ਼ਾਸਨਿਕ ਜਿਹੜੇ ਦਫ਼ਤਰ ਨੇ ਉੱਥੇ ਸ਼ਿਫਟ ਕਰ ਲੇਗਾ, ਤੇ ਫਿਰ ਜਿਹੜਾ ਚੰਡੀਗੜ੍ਹ ਆ ਉਹ ਪੰਜਾਬ ਨੂੰ ਸ਼ਿਫਟ ਕਰ ਦਿੱਤਾ ਜਾਊਗਾ। ਪਰ ਇਹ ਕਦੇ ਹੋਇਆ ਨਹੀਂ, ਕਦੇ ਵਾਪਰਿਆ ਨਹੀਂ। ਹਮੇਸ਼ਾ ਹੀ ਜਿਹੜੇ ਸਮੇਂ ਦੇ ਹੁਕਮਰਾਨ ਨੇ ਉਹ ਪੰਜਾਬ ਦੇ ਨਾਲ ਜਿਹੜੇ ਆ ਉਹ ਲਗਾਤਾਰ ਧੱਕਾ ਕਰਦੇ ਆਏ। ਅਸੀਂ ਸਾਰੇ ਜਾਣਦੇ ਹਾਂ ਕਿ ਰਾਜਧਾਨੀ ਸਿਰਫ ਪੰਜ ਸਾਲਾਂ ਵਾਸਤੇ ਬਣਾਈ ਸੀ। ਈਵਨ ਉੱਨੀ ਸੌ ਸੱਤਰ ਦੇ ਵਿੱਚ ਹਰਿਆਣੇ ਨੂੰ ਦਸ ਕਰੋੜ ਰੁਪਈਆ ਇਸ ਕਰਕੇ ਦਿੱਤਾ ਗਿਆ ਸੀ ਕਿ ਉਹ ਵੱਖਰੀ ਰਾਜਧਾਨੀ ਬਣਾ ਲਵੇ। ਔਰ ਹਿੰਦੁਸਤਾਨ ਦੇ ਵਿੱਚ ਬਹੁਤ ਸਾਰੇ ਸੂਬੇ ਨੇ ਜਿਨ੍ਹਾਂ ਚੋਂ ਨਿਕਲ ਕੇ ਵੱਖਰੇ ਸੂਬੇ ਬਣੇ, ਉਹਨਾਂ ਨੇ ਆਪਣੀ ਆਪਣੀ ਰਾਜਧਾਨੀ।